ਮਾਵਾਂ ਭੈਣਾਂ ਦੀਆਂ ਗਾਲਾਂ ਲੋਕਾਂ ਨੂੰ ਕੱਢਦਾ ਸੀ, ਗੰਦੇ ਸ਼ਬਦ ਬੋਲਦਾ ਸੀ ਫੇਸਬੁੱਕ ਤੇ ਲਾਈਵ ਹੋ ਕੇ। ਇਹਨਾਂ ਹੀ ਕਰਤੂਤਾਂ ਕਰਕੇ ਇਹ ਅੰਦਰ ਗਿਆ ਸੀ, ਇਹਨਾਂ ਕਰਤੂਤਾਂ ਕਰਕੇ ਇਹਦੇ ਪਟੇ ਫਿਰੇ, ਇਹਨੂੰ ਬਰਫ਼ ਤੇ ਪਾਇਆ ਗਿਆ। ਇਹ ਕਰਤੂਤਾਂ ਇਹ ਦੁਬਾਰਾ ਫੇਰ ਗੱਲ ਕਰ ਰਿਹਾ ਸੀ। ਮੇਰੇ ਹਿਸਾਬ ਦੇ ਨਾਲ ਤਾਂ ਪੁਲਿਸ ਨੂੰ ਦੁਬਾਰਾ ਚੱਕ ਕੇ ਉਹਨੂੰ ਅੰਦਰ ਸਿੱਟਣਾ ਚਾਹੀਦਾ। ਫੇਰ ਕਹਿ ਰਿਹਾ ਕਿ ਇਹ ਦਗੜ ਦੱਲੇ ਦਿੱਲੀ ਮੋਦੀ ਮੋਹਰੇ ਜਾ ਕੇ ਕੋਢੇ ਹੋ ਜਾਂਦੇ ਨੇ। ਮੋਦੀ ਮੋਦੀ ਤਾਂ ਇਦਾਂ ਕਰਦਾ ਜਿੱਦਾਂ ਇਹਦੇ ਨਾਲ ਪੜ੍ਹਦਾ ਰਿਹਾ ਮੋਦੀ। ਗੰਦੇ ਪਾਣੀ ਦੀ ਨਾਲੀ 'ਚ ਬੈਠ ਕੇ ਬੀੜੀਆਂ ਪੀਣ ਵਾਲਾ ਬੰਦਾ ਦੁਨੀਆ ਨੂੰ ਦੱਸਦਾ ਗੁਰਸਿੱਖ ਬਣੋ। ਦੋਸਤੋ, ਜਿਹੜੀ ਅੱਜ ਆਪਾਂ ਗੱਲ ਕਰਨੀ ਹੈ, ਉਹ ਕਰਨੀ ਆਪਾਂ ਪੰਜਾਬੀ ਕੌਮ ਦੇ ਨਵੇਂ ਉੱਭਰਦੇ ਹੋਏ ਛਲਾਰੂ ਲੀਡਰ ਭਾਨਾ ਸਿੱਧੂ ਬਾਰੇ। ਮੈਂ ਉਹਦੀ ਇੱਕ ਵੀਡੀਓ ਦੇਖ ਰਿਹਾ ਸੀ ਕੱਲ੍ਹ, ਜਿਹੜੀ ਉੱਥੇ ਸਿੰਘੂ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬਣਾਈ ਉਹਨੇ। ਉੱਥੇ ਨੌਜਵਾਨਾਂ ਨੂੰ ਇਕੱਠੇ ਕਰਕੇ ਸਟੇਜ ਤੇ ਖੜ੍ਹਾ ਕੇ ਸੰਬੋਧਨ ਇਦਾਂ ਕਰ ਰਿਹਾ ਸੀ ਜਿੱਦਾਂ ਕੌਮ ਦਾ ਸੂਰਮਾ ਨਿਕਲਿਆ ਹੁੰਦਾ ਜੇਲ੍ਹ ਦੇ ਵਿੱਚੋਂ, ਜਿੱਦਾਂ ਕੌਮ ਦਾ ਨਾਂ ਰੋਸ਼ਨ ਕਰਕੇ ਝੰਡੇ ਗੱਡ ਕੇ ਬਾਹਰ ਨਿਕਲਿਆ ਸੂਰਮਾ ਹੁੰਦਾ, ਇਸ ਤਰ੍ਹਾਂ ਮੁੰਡਿਆਂ ਨੂੰ ਇਕੱਠੇ ਕਰਕੇ ਉੱਥੇ ਸੰਬੋਧਨ ਕਰ ਰਿਹਾ ਸੀ। ਜਿਸ ਭਾਸ਼ਾ ਵਿੱਚ ਤੇ ਜਿਸ ਵਤੀਰੇ ਵਿੱਚ ਉਹ ਗੱਲ ਕਰ ਰਿਹਾ ਸੀ, ਮੇਰੇ ਹਿਸਾਬ ਦੇ ਨਾਲ ਤਾਂ ਪੁਲਿਸ ਨੂੰ ਦੁਬਾਰਾ ਚੱਕ ਕੇ ਉਹਨੂੰ ਅੰਦਰ ਸਿੱਟਣਾ ਚਾਹੀਦਾ। ਸਮਾਜ ਵਿੱਚ ਵਿਚਰਨ ਦੇ ਲਈ ਦੋ ਤਿੰਨ ਚੀਜ਼ਾਂ ਜਿਹੜੀਆਂ ਇਨਸਾਨ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ, ਜਿਹੜੇ ਖਾਸ ਕਰਕੇ ਮੋਹਰੀ ਹੁੰਦੇ ਨੇ। ਨੰਬਰ 1, ਉਹਦੇ ਵਿੱਚ ਗਿਆਨ ਦੀ ਜ਼ਰੂਰਤ ਹੈ। ਗਿਆਨ ਭਰਿਆ ਹੋਵੇ, ਚਾਹੇ ਉਹ ਤੁਹਾਡੇ ਧਰਮ ਦੇ ਬਾਰੇ ਹੋਵੇ, ਚਾਹੇ ਉਹ ਸਾਹਿਤ ਦੇ ਬਾਰੇ ਹੋਵੇ, ਚਾਹੇ ਉਹ ਕਲਚਰ ਦੇ ਬਾਰੇ ਹੋਵੇ, ਚਾਹੇ ਉਹ ਦੇਸ਼ ਦੇ ਬਾਰੇ ਹੋਵੇ, ਚਾਹੇ ਉਹ ਤੁਹਾਡੇ ਆਲੇ ਦੁਆਲੇ ਬਾਰੇ ਹੋਵੇ। ਗਿਆਨ ਹੋਣਾ ਬਹੁਤ ਜ਼ਰੂਰੀ ਹੈ ਸਮਾਜ ਵਿੱਚ ਵਿਚਰਨ ਤੋਂ ਪਹਿਲਾਂ ਤੇ ਸਮਾਜ ਵਿੱਚ ਮੋਹਰੀ ਹੋ ਕੇ ਗੱਲ ਕਰਨ ਤੋਂ ਪਹਿਲਾਂ। ਜਿਹੜਾ ਅਖੌਤੀ ਲੀਡਰ ਬਣਿਆ ਫਿਰਦਾ, ਇਹਦੇ ਨੇੜੇ ਤੇੜੇ ਵੀ ਹੈ ਨਹੀਂ ਗਿਆਨ। ਨੰਬਰ 2, ਭਾਸ਼ਾ। ਭਾਸ਼ਾ ਯੂਜ਼ ਕਰਨੀ, ਭਾਸ਼ਾ ਯੂਜ਼ ਕਰਨ ਦਾ ਤਰੀਕਾ ਬਹੁਤ ਜ਼ਰੂਰੀ ਹੈ। ਇਹਨਾਂ ਕਰਤੂਤਾਂ ਕਰਕੇ ਹੀ ਇਹ ਅੰਦਰ ਗਿਆ ਸੀ। ਮਾਵਾਂ ਭੈਣਾਂ ਦੀਆਂ ਗਾਲਾਂ ਲੋਕਾਂ ਨੂੰ ਕੱਢਦਾ ਸੀ, ਗੰਦੇ ਸ਼ਬਦ ਬੋਲਦਾ ਸੀ ਫੇਸਬੁੱਕ ਤੇ ਲਾਈਵ ਹੋ ਕੇ। ਇਹਨਾਂ ਕਰਤੂਤਾਂ ਕਰਕੇ ਇਹ ਅੰਦਰ ਗਿਆ ਸੀ, ਇਹਨਾਂ ਕਰਤੂਤਾਂ ਕਰਕੇ ਇਹਦੇ ਪਟੇ ਫਿਰੇ, ਇਹਨੂੰ ਬਰਫ਼ ਤੇ ਪਾਇਆ ਗਿਆ। ਇਹ ਕਰਤੂਤਾਂ ਇਹ ਦੁਬਾਰਾ ਫੇਰ ਗੱਲ ਕਰ ਰਿਹਾ ਸੀ। ਕੀ ਬੋਲ ਰਿਹਾ ਸੀ? ਪੰਜਾਬ ਸਰਕਾਰ ਦੇ ਮੰਤਰੀਆਂ ਨੂੰ, ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਨੂੰ ਤੇ ਪੰਜਾਬ ਸਰਕਾਰ ਦੇ ਜਿਹੜੇ ਮੇਨ ਕੈਬਨਿਟ ਦੇ ਮਿਨਿਸਟਰਸ ਨੇ, ਕੀ ਕਹਿੰਦਾ ਸੀ? ਇਹਨਾਂ ਦੱਲਿਆਂ ਨੂੰ, ਇਹਨਾਂ ਦੱਲਿਆਂ ਨੂੰ ਅਸੀਂ ਵੋਟਾਂ ਪਾਉਂਦੇ, ਇਹਨਾਂ ਦੱਲਿਆਂ ਨੂੰ ਅਸੀਂ ਅੱਗੇ ਕਰਦੇ ਹਾਂ। ਹੁਣ ਜਿਸ ਇਨਸਾਨ ਨੇ ਕੌਮ ਨੂੰ ਜਾਂ ਨੌਜਵਾਨੀ ਨੂੰ ਸੰਬੋਧਨ ਕਰਨਾ, ਇਹ ਕਹਿਣਾ ਕਿ ਇਹਨਾਂ ਦੱਲਿਆਂ ਨੂੰ, ਇਹਨਾਂ ਦੱਲਿਆਂ ਨੂੰ, ਇਹਨਾਂ ਦੱਲਿਆਂ ਨੂੰ, ਇਹੋ ਜਿਹੇ ਬੰਦੇ ਦੀ ਭਾਸ਼ਾ, ਇਹੋ ਜਿਹੇ ਬੰਦੇ ਦੀ ਭਾਸ਼ਾ, ਜਿਸ ਇਨਸਾਨ ਕੋਲ ਇਹੋ ਜਿਹੀ ਭਾਸ਼ਾ ਹੋਵੇ, ਉਹ ਕਿਸੇ ਕੌਮ ਦਾ ਜਾਂ ਕਿਸੇ ਜਥੇਬੰਦੀ ਦਾ ਮੋਢੀ ਹੋ ਸਕਦਾ? ਉਹ ਨੌਜਵਾਨਾਂ ਨੂੰ ਰਾਹ ਦੇ ਸਕਦਾ, ਸੇਧ ਦੇ ਸਕਦਾ? ਜਿਹੜਾ ਮੌਕੇ ਤੇ ਬੈਠੇ ਲੀਡਰਾਂ ਨੂੰ, ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਟੀਮ ਨੂੰ ਦੱਲੇ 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 ਕਹਿ ਕੇ ਸੰਬੋਧਨ ਕਰ ਰਿਹਾ, ਫੇਰ ਕਹਿ ਰਿਹਾ ਕਿ ਇਹ ਦਗੜ ਦੱਲੇ ਦਿੱਲੀ ਮੋਦੀ ਮੋਹਰੇ ਜਾ ਕੇ ਕੋਢੇ ਹੋ ਜਾਂਦੇ ਨੇ।
ਮੋਦੀ ਮੋਦੀ ਤਾਂ ਇਦਾਂ ਕਰਦਾ ਜਿੱਦਾਂ ਦੇ ਨਾਲ ਪੜ੍ਹਦਾ ਰਿਹਾ ਮੋਦੀ, ਜਿਹਦਾ ਮੋਦੀ ਦੇ ਨਾਲ ਤਾਂ ਇਹ ਸਕੂਲ ਦੇ ਵਿੱਚ ਬੈਠ ਕੇ ਫੱਟੀ ਪੋਚਦਾ ਰਿਹਾ ਮੋਦੀ। ਦੇਸ਼ ਦਾ ਪ੍ਰਧਾਨ ਮੰਤਰੀ ਹੈ ਉਹ। ਭਗਵੰਤ ਮਾਨ ਪੰਜਾਬ ਦਾ ਚੀਫ ਮਿਨਿਸਟਰ ਹੈ। ਆਪਣੇ ਮੁੱਦੇ ਜਿਹੜੇ ਆ ਉਹ ਇੱਕ ਸਾਈਡ ਤੇ ਹੋ ਸਕਦੇ ਨੇ, ਆਪਣੀ ਨਿਰਾਸ਼ਾ ਇੱਕ ਸਾਈਡ ਤੇ ਹੋ ਸਕਦੀ ਹੈ, ਆਪਣੇ ਜਿਹੜੇ ਹੱਕ ਆ ਉਹ ਇੱਕ ਸਾਈਡ ਤੇ ਹੋ ਸਕਦੇ ਆ, ਪਰ ਉਹਨਾਂ ਸਾਰੀਆਂ ਗੱਲਾਂ ਨੂੰ ਰੱਖਣ ਦਾ ਤਰੀਕਾ ਹੁੰਦਾ। ਉਹਨਾਂ ਸਾਰੀਆਂ ਗੱਲਾਂ ਨੂੰ ਰੱਖਣ ਦਾ ਮੂਹਰੇ ਇੱਕ ਤਰੀਕਾ ਹੁੰਦਾ ਕਿ ਇਹ ਸਾਡੀਆਂ ਮੰਗਾਂ ਨੇ, ਇਹ ਮੌਕੇ ਤੇ ਬੈਠੇ ਅਫਸਰਾਂ ਨੂੰ ਮੰਨਣੀਆਂ ਪੈਣਗੀਆਂ। ਉਹਨਾਂ ਨੂੰ ਦੱਲੇ ਕਹਿ ਕੇ, ਦਗੜ ਦੱਲੇ ਕਹਿ ਕੇ, ਮੋਦੀ ਮੂਹਰੇ ਕੋਢੇ ਹੋ ਕੇ ਕਹਿ ਕੇ, ਇਹ ਆਪਾਂ ਆਪਣਾ ਕਰੈਕਟਰ ਦਿਖਾਉਂਦੇ ਦੁਨੀਆ ਨੂੰ, ਕਿੰਨੇ ਕੁ ਅਸੀਂ ਪਾਣੀ 'ਚ ਹਾਂ, ਗਿਆਨ ਵਾਲੇ ਪਾਸਿਓਂ, ਭਾਸ਼ਾ ਵਾਲੇ ਪਾਸਿਓਂ, ਸਮਾਜਿਕ ਤੌਰ ਤੇ ਵਿਚਰਨ ਵਾਲੇ ਪਾਸਿਓਂ ਸਾਡੇ ਪੱਲੇ ਕੀ ਹੈ, ਕਿਸ ਲੈਵਲ ਦੇ ਅਸੀਂ ਕੀੜੇ ਹਾਂ, ਇਹ ਅਸੀਂ ਦੁਨੀਆ ਨੂੰ ਦੱਸਦੇ ਹਾਂ। ਇਹ ਦੇਣਗੇ ਸੋਧ, ਇਹ ਦੇਣਗੇ ਸੋਧ ਸੇਧ ਸਮਾਜ ਨੂੰ, ਇਹ ਦੇਣਗੇ ਅਖੇ ਮੇਰੀ ਤਾਂ ਜਾਨ ਵੀ ਚਲੇ ਜਾਵੇ ਤਾਂ ਮੈਂ ਕੁਰਬਾਨ ਆ। ਫਿਰ ਉੱਥੇ ਰੋਂਦਾ ਕਿਉਂ ਸੀ ਜਦੋਂ ਪੁਲਿਸ ਫੜ ਕੇ ਲਿਆਉਂਦੀ ਸੀ ਪੇਸ਼ੀ ਤੇ? ਟੱਪਦਾ ਕਿਉਂ ਸੀ ਫਿਰ? ਦਿੰਦਾ ਤਾਂ ਜਾਨ ਉੱਥੇ, ਕਹਿੰਦਾ ਤਾਂ ਜੋ ਵੀ ਹੋਊਗਾ ਦੇਖਿਆ ਜਾਊਗਾ। ਕਹਿੰਦਾ ਤਾਂ ਇਹਨਾਂ ਨੂੰ ਵੀ ਜਿਹੜੇ ਧਰਨੇ ਲਾਉਂਦੇ ਸੀ, ਮੇਰੇ ਲਈ ਧਰਨੇ ਨਾ ਲਾਓ, ਮੈਂ ਦੇਖ ਲਾਂਗਾ ਜੋ ਹੁੰਦਾ। ਉਦੋਂ ਤਾਂ ਕਹਿੰਦਾ ਇਹ ਧੱਕਾ ਹੋ ਰਿਹਾ। ਇਹ ਜਿੱਦਾਂ ਦੀਆਂ ਮਹਾਰਾਜ ਤੇਰੀਆਂ ਕਰਤੂਤਾਂ, ਤੇਰੇ ਨਾਲ ਧੱਕਾ ਦੁਬਾਰਾ ਫੇਰ ਹੋਏਗਾ, ਫੇਰ ਹੋਏਗਾ ਧੱਕਾ ਤੇਰੇ ਨਾਲ ਇੱਦਾਂ ਦਾ, ਕਿਉਂਕਿ ਤੇਰੀ ਜਿਹੜੀ ਬੋਲ ਬਾਣੀ ਹੈ, ਤੇਰੀ ਭਾਸ਼ਾ ਹੈ, ਇਹ ਸਮਾਜ ਵਿੱਚ ਵਿਚਰਨ ਵਾਲੇ ਇਨਸਾਨ ਦੀ ਨਹੀਂ ਹੈ। ਉੱਥੇ ਕਹਿੰਦਾ ਗੁਰੂ ਵਾਲੇ ਬਣੋ, ਮੈਂ ਜੇਲ੍ਹ ਚੋਂ ਗੁਰਬਾਣੀ ਪੜ੍ਹ ਕੇ ਆਇਆ, ਗੁਰੂ ਅਰਜਨ ਦੇਵ ਜੀ ਕਹਿੰਦੇ, ਗੁਰੂ ਅਰਜਨ ਦੇਵ ਜੀ ਆਹ ਕਹਿੰਦੇ, ਗੁਰੂ ਅਰਜਨ ਦੇਵ ਜੀ ਆਹ ਕਹਿੰਦੇ, ਹੁਣ ਸਾਰੇ ਨਸ਼ੇ ਛੱਡੋ ਤੇ ਗੁਰਸਿੱਖ ਬਣੋ। ਤੂੰ ਗੁਰਸਿੱਖ ਬਣ ਪਹਿਲਾਂ, ਪਹਿਲਾਂ ਤਾਂ ਤੂੰ ਗੁਰਸਿੱਖ ਬਣ, ਗੁਰੂਆਂ ਦੇ ਦੱਸੇ ਹੋਏ ਰਾਹ ਤੇ ਚੱਲ, ਫੇਰ ਸੇਧ ਦੇ। ਗੰਦੇ ਪਾਣੀ ਦੀ ਨਾਲੀ 'ਚ ਬੈਠ ਕੇ ਬੀੜੀਆਂ ਪੀਣ ਵਾਲਾ ਬੰਦਾ ਦੁਨੀਆ ਨੂੰ ਦੱਸਦਾ ਗੁਰਸਿੱਖ ਬਣੋ। ਸ਼ਰਾਬ ਪੀ ਕੇ ਫੇਸਬੁੱਕ ਤੇ ਲਾਈਵ ਹੋ ਕੇ ਲੋਕਾਂ ਦੀਆਂ ਕੁੜੀਆਂ ਨੂੰ, ਮਾਵਾਂ ਨੂੰ ਗਾਲਾਂ ਕੱਢਣ ਵਾਲਾ ਦੁਨੀਆ ਨੂੰ ਦੱਸਦਾ ਗੁਰਸਿੱਖ ਬਣੋ। 3 ਦਿਨ ਜੇਲ੍ਹ 'ਚ ਰਹਿ ਕੇ ਬਾਹਰ ਆ ਕੇ ਦੱਸਣ ਵਾਲਾ ਬੰਦਾ ਕਿ ਮੈਂ ਗੁਰਬਾਣੀ ਪੜ੍ਹ ਲਈ 3 ਦਿਨ ਜੇਲ੍ਹ 'ਚ ਰਹਿ ਕੇ। ਕੌਮ ਦੇ ਸੂਰਮੇ 30-30 ਸਾਲਾਂ ਤੋਂ ਬੈਠੇ ਨੇ ਜੇਲ੍ਹ ਵਿੱਚ, ਕਦੇ ਮੂੰਹ 'ਚ ਉਹਨਾਂ ਦੇ ਸ਼ਬਦ ਸੁਣਿਆ ਕਿ ਅਸੀਂ ਗੁਰਬਾਣੀ ਪੜ੍ਹ ਲਈ ਤਾਂ ਆਹ ਕਰੋ? ਗੁਰਬਾਣੀ ਪੜ੍ਹਨੀ ਜਿਹੜੀ ਹੈ ਉਹ ਆਪਣੇ ਲਈ ਹੈ, ਗੁਰਬਾਣੀ ਪੜ੍ਹ ਲਈ ਆਪਣਾ ਕਨੈਕਸ਼ਨ ਹੈ ਉਸ ਪਾਵਰ ਦੇ ਨਾਲ, ਦੁਨੀਆ ਲਈ ਨਹੀਂ ਹੈ। ਜੇ ਦੋ ਸ਼ਬਦ ਪੜ੍ਹੇ ਵੀ ਨੇ, ਪਹਿਲਾਂ ਉਹਨਾਂ ਦੇ ਉੱਤੇ ਆਪ ਵਿਚਾਰ ਕਰੋ ਤੇ ਉਹਨਾਂ ਦੇ ਉੱਤੇ ਤੁਰੋ, ਇੰਪਲੀਮੈਂਟ ਕਰੋ ਲਾਈਫ 'ਚ। ਮਾਈਕ ਫੜ ਕੇ ਜਿੱਦਾਂ ਚਾਬੀ ਦੇ ਕੇ ਛੱਡਿਆ ਹੁੰਦਾ ਪੁਤਲਾ ਹੁੰਦਾ ਨਾ, ਉਸ ਤਰੀਕੇ ਦੇ ਨਾਲ ਲੋਕਾਂ ਨਾਲ ਗੱਲਾਂ ਨਾ ਕਰੋ। ਗੱਲਾਂ ਦੇ ਵਿੱਚ ਦਮ ਹੋਣਾ ਚਾਹੀਦਾ, ਗੱਲਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਦਮ ਹੋਣਾ ਚਾਹੀਦਾ। ਕੌਮ ਨੂੰ, ਨੌਜਵਾਨੀ ਨੂੰ ਸੋਚਣ ਲਈ ਮਜਬੂਰ ਕਰ ਦੇਣ ਮੂੰਹ ਚੋਂ ਨਿਕਲੇ ਹੋਏ ਸ਼ਬਦ, ਇਹੋ ਜਿਹੀ ਸ਼ਬਦਾਵਲੀ ਹੋਣੀ ਚਾਹੀਦੀ ਹੈ, ਨਾ ਕਿ ਬਕ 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 ਕਿ ਮੇਰੇ ਕੋਲ ਮਾਈਕ ਆ ਗਿਆ ਹੁਣ ਮੈਂ ਬਕ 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 ਕਰੀ ਜਾਵਾਂ ਖੜਾ ਹੋ ਕੇ। ਤੂੰ ਦੇਂਗਾ ਸੇਧ, ਤੂੰ ਦੇਂਗਾ ਸੇਧ ਨੌਜਵਾਨੀ ਨੂੰ, ਤੂੰ ਦੇਂਗਾ ਜਿਹਨੂੰ ਗਾਲ ਤੋਂ ਬਿਨਾਂ ਗੱਲ ਹੀ ਨਹੀਂ ਆਉਂਦੀ।
ਜਿਹੜਾ ਗੰਦੀਆਂ ਗੱਲਾਂ ਕਰਦਾ ਰਿਹਾ ਫੇਸਬੁੱਕ ਤੇ ਲਾਈਵ ਹੋ ਕੇ। ਤੇਰੇ ਤੋਂ ਸੇਧ ਲੈਣੀ ਨੌਜਵਾਨੀ ਨੇ। ਹੋਰ ਸੂਰਮੇ ਹੈ ਨਹੀਂ ਕੌਮ ਦੇ ਕੋਲ, ਯੋਧੇ ਹੈ ਨਹੀਂ ਜਾਂ ਯੋਧੇ ਹੋਏ ਨਹੀਂ ਜਿਨ੍ਹਾਂ ਨੂੰ ਪੜ੍ਹਿਆ ਜਾ ਸਕਦਾ, ਜਿਨ੍ਹਾਂ ਦੀਆਂ ਵਾਰਾਂ ਪੜ੍ਹੀਆਂ ਜਾ ਸਕਦੀਆਂ, ਜਿਨ੍ਹਾਂ ਦੀਆਂ ਲਾਈਫ ਸਟੋਰੀਆਂ ਪੜ੍ਹੀਆਂ ਜਾ ਸਕਦੀਆਂ। ਤੇਰੇ ਤੋਂ ਸੇਧ ਲੈਣੀ ਹੈ। ਤੂੰ ਬਣੇਗਾ ਨੌਜਵਾਨਾਂ ਦਾ ਮੁੱਢ, ਤੂੰ ਬਣੇਗਾ। ਆਪਣੇ ਆਪ ਤੇ ਕੰਮ ਕਰੋ ਪਹਿਲਾਂ, ਆਪਣੇ ਆਪ ਨੂੰ ਉਸ ਕਾਬਿਲ ਬਣਾਓ ਕਿ ਦੁਨੀਆ ਤੁਹਾਨੂੰ ਆਪਣੇ ਕਾਬਿਲ ਮੰਨੇ। ਪਹਿਲਾਂ ਆਪਣੇ ਆਪ ਨੂੰ ਉਸ ਕਾਬਿਲ ਬਣਾਓ, ਗੱਲ ਕਰਨ ਦੀ ਤਮੀਜ਼ ਸਿੱਖੋ, ਆਪਣੇ ਦੇਸ਼ ਦੇ, ਆਪਣੇ ਪ੍ਰਾਂਤ ਦੇ ਅਹੁਦੇਦਾਰਾਂ ਦੀ ਇੱਜ਼ਤ ਕਰਨੀ ਸਿੱਖੋ, ਉਸ ਅਹੁਦੇ ਦੀ ਗਰਿਮਾ ਦੀ ਇੱਜ਼ਤ ਕਰਨੀ ਸਿੱਖੋ। ਹਾਂ, ਆਪਣੇ ਹੱਕ ਤੇ ਆਪਣੇ ਨਾਲ ਹੋ ਰਹੇ ਧੱਕਿਆਂ ਦੇ ਖਿਲਾਫ ਆਵਾਜ਼ ਜ਼ਰੂਰ ਉਠਾਓ, ਉਹ ਲੋਕਤੰਤਰ 'ਚ ਹੱਕ ਹੈ, ਪਰ ਬਦਤਮੀਜ਼ੀ ਨਾਲ ਨਹੀਂ। ਮੂੰਹ 'ਚੋਂ ਗੰਦ ਬੋਲਣ ਵਾਲਾ ਤੇ ਬਕ-ਬਕ ਕਰਨ ਵਾਲਾ ਲੀਡਰ ਨਹੀਂ ਹੁੰਦਾ। ਲੋਕਾਂ ਦੇ ਵਿੱਚ ਵਿਚਰਨ ਵਾਲਾ ਤੇ ਮੂੰਹ 'ਚੋਂ ਹਰ ਨਿਕਲੀ ਹੋਈ ਗੱਲ ਅਸੂਲ ਬਣ ਜਾਏ, ਉਹ ਲੀਡਰ ਹੁੰਦਾ। ਉਹ ਲੀਡਰ ਹੁੰਦਾ ਜਿਹਦੀ ਗੱਲ ਮੂੰਹ 'ਚੋਂ ਨਿਕਲੀ ਤੇ ਸੁਣਨ ਵਾਲਿਆਂ ਦੇ ਲਈ ਜ਼ਿੰਦਗੀ ਜੀਣ ਦਾ ਉਹ ਅਸੂਲ ਬਣ ਜਾਏ। ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ। ਜੇ ਟਰੈਵਲ ਏਜੰਟਾਂ ਦਾ ਬੱਸ ਚੱਲਦਾ, ਜਿਹੜੇ 30% ਗਲਤ ਟਰੈਵਲ ਏਜੰਟ ਸੀਗੇ ਤੇ 70% ਨਾਲ ਗਲਤ ਰਗੜੇ ਗਏ, ਉਹਨਾਂ ਦਾ ਬੱਸ ਚੱਲਦਾ, ਤੈਨੂੰ ਕਦੇ ਬਾਹਰ ਨਾ ਆਉਣ ਦਿੰਦੇ। ਇਹ ਤਾਂ ਨੌਜਵਾਨੀ ਹੈ ਸਾਡੇ ਪੰਜਾਬ ਦੀ ਜਿਹੜੀ ਤੇਰੇ ਵਰਗੇ ਦਗੜ ਦੱਲਿਆਂ ਦੀਆਂ ਗੱਲਾਂ 'ਚ ਆ ਕੇ ਪਿੱਛੇ ਲੱਗ ਜਾਂਦੀ ਹੈ। ਤੂੰ ਦੇਂਗਾ ਸਮਾਜ ਨੂੰ ਸੇਧ, ਪਹਿਲਾਂ ਆਪਣੇ ਆਪ ਨੂੰ ਸੇਧ ਦੇ। ਮੈਂ ਤਾਂ ਕਹਿੰਦਾ ਨੌਜਵਾਨਾਂ ਨੂੰ ਵੀ ਬਹੁਤ ਕੁਝ ਸਿੱਖਣਾ ਚਾਹੀਦਾ ਇੱਥੋਂ। ਨੌਜਵਾਨਾਂ ਨੂੰ ਵੀ ਬਹੁਤ ਕੁਝ ਸੋਚ ਸਮਝ ਕੇ ਪੈਰ ਪੱਟਣਾ ਚਾਹੀਦਾ। ਇਹ ਫਿਊਚਰ ਨਿਗਾ। ਗਰੁੱਪ ਬਣਾ ਕੇ ਭੰਨ ਤੋੜਾਂ ਕਰਨੀਆਂ, ਗਾਲਾਂ ਕੱਢਣੀਆਂ, ਹੱਕਾਂ ਦੇ ਹੱਕ ਲੈਣ ਦੇ ਲਈ ਉਹ ਕੰਮ ਕਰਨੇ ਜਿਹੜੇ ਕਾਨੂੰਨ ਤੋਂ ਬਾਹਰ ਨੇ, ਤੁਹਾਡਾ ਫਿਊਚਰ ਨਿਗਾ। ਇੱਕ ਪਰਚਾ ਹੋ ਗਿਆ ਤੁਹਾਡੇ ਤੇ ਨੈਸ਼ਨਲ ਲੈਵਲ ਦਾ ਜਾਂ ਸਟੇਟ ਲੈਵਲ ਦਾ, ਤੁਹਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ ਹੈ। ਜਿਹੜਾ ਭਾਸ਼ਣ ਦਿੰਦਾ ਫਿਰਦਾ, ਸਭ ਤੋਂ ਪਹਿਲਾਂ ਇਹਨੇ ਦੌੜਨਾ। ਆਪਣੇ ਹੱਕਾਂ ਲਈ ਲੜੋ, ਆਪਣੇ ਹੱਕ ਨਾ ਛੱਡੋ, ਪਰ ਉਹਦਾ ਇੱਕ ਤਰੀਕਾ ਹੈ, ਉਹਦਾ ਇੱਕ ਰੂਪ ਰੇਖਾ ਹੈ। ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਦੀ ਕੁਰਸੀ ਦੀ ਗਰਿਮਾ ਜ਼ਰੂਰ ਦਿਓ। ਹਾਂ, ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਪ੍ਰਧਾਨ ਮੰਤਰੀ ਤੋਂ, ਉਹ ਉਹਦੇ ਮੂਹਰੇ ਜ਼ਰੂਰ ਰੱਖੋ। ਪਰ ਜੇ ਤੁਸੀਂ ਆਪਣੇ ਪ੍ਰਧਾਨ ਮੰਤਰੀ ਦੀ, ਆਪਣੇ ਪੰਜਾਬ ਦੇ ਮੁੱਖ ਮੰਤਰੀ ਦੀ ਇੱਜ਼ਤ ਨਹੀਂ ਕਰ ਸਕਦੇ ਚਾਰ ਬੰਦਿਆਂ 'ਚ ਖੜੇ ਹੋ ਕੇ, ਤੁਹਾਡੀ ਇੱਜ਼ਤ ਕੌਣ ਕਰੇਗਾ? ਤੁਹਾਡੀ ਇੱਜ਼ਤ ਕੌਣ ਕਰੇਗਾ? ਆਪਣੀ ਭਾਸ਼ਾ ਨੂੰ ਸੁਧਾਰੋ ਤੇ ਦੁਨੀਆ ਨੂੰ ਸੁਧਾਰਨ ਤੋਂ ਪਹਿਲਾਂ ਆਪਣੇ ਆਪ ਤੇ ਹੋਮਵਰਕ ਕਰੋ। ਇੰਨਾ ਹੀ ਕਹਿੰਦਾ ਮੈਂ ਵੀਡੀਓ ਖਤਮ ਕਰਦਾ। ਆਪਣੇ ਆਪਣੇ ਵਿਚਾਰ।